ਹਾਂ, ਦੁੱਖ ਹੈ, ਸਾਡੇ ਤੇ ਅੱਜ ਮੁਸੀਬਤ ਆ ਗਈ ਹੈ, ਅਸੀਂ ਦੁੱਖ ਦੇ ਵਿੱਚਾਂ ਕੁਰਲਾ ਰਹੇ ਹਾਂ ਅੰਦਰੋਂ, ਪਰ ਚਿਹਰਿਆਂ ਦੇ ਉੱਤੇ ਚੜ੍ਹਦੀ ਕਲਾ ਉਦਾਂ ਹੀ ਬਰਕਰਾਰ ਹੈ। ਹੁਣ ਰਾਜਨੀਤਿਕ ਲੋਕ ਚਾਹੇ ਮੌਜੂਦਾ ਹੈ ਚਾਹੇ ਸਾਬਕਾ ਹੈ, ਉੱਥੇ ਜਾ ਜਾ ਕੇ ਫੋਟੋਆਂ ਖਿਚਾਉਂਦੇ ਆ, ਆਪਦੇ ਕੁੜਤੇ ਜੇ ਲਵੇੜ ਕੇ, ਆਪਦੀਆਂ ਪੱਗਾਂ ਲਵੇੜ ਕੇ ਲੰਗਰ ਦੀਆਂ ਬਾਲਟੀਆਂ ਚੱਕੀ ਫਿਰੀ ਜਾਣਗੇ। ਉਹ ਭਾਈ, ਤੁਹਾਨੂੰ ਅਸੀਂ ਲੰਗਰ ਦੀਆਂ ਬਾਲਟੀਆਂ ਚੱਕਣ ਵਾਸਤੇ ਜਾਂ ਮਿੱਟੀ ਦੇ ਗੱਟੇ ਚੱਕਣ ਵਾਸਤੇ ਨਹੀਂ ਬਣਾਇਆ। ਇਹ ਕੰਮ ਅਸੀਂ ਆਪ ਵੀ ਕਰ ਲਾਂਗੇ ਯਾਰ, ਮਿੱਟੀ ਦੇ ਗੱਟੇ ਅਸੀਂ ਆਪ ਵੀ ਢੋ ਲਾਂਗੇ ਤੇ ਢੋਈ ਜਾਂਦੇ ਆ। ਤੁਹਾਨੂੰ ਮੰਤਰੀ ਇਸ ਵਾਸਤੇ ਨਹੀਂ ਬਣਾਇਆ ਮੰਤਰੀ ਸਾਹਿਬ, ਕੇਂਦਰ 'ਚ ਜਾ ਕੇ ਅਗਲਿਆਂ ਦੇ ਗਲ ਗੁੱਠਾ ਦੋ ਵੀ ਅਸੀਂ ਮਰ ਚੱਲੇ ਆ, ਇੱਥੇ ਵਾਸਤੇ ਰਾਹਤ ਫੰਡ ਲੈ ਕੇ ਆਓ, ਜੇਸੀਬੀਆਂ ਦਾ ਪ੍ਰਬੰਧ ਕਰੋ, ਬੰਨ ਪੂਰੋ, ਕਾਰਵਾਈਆਂ ਕਰੋ ਜਿਹੜੇ ਕਸੂਰਵਾਰ ਹੈ। ਇਹ ਕੰਮ ਤੁਹਾਡੇ ਕਰਨ ਦਾ ਹੈ। ਗੱਟੇ ਚੱਕਣ ਵਾਸਤੇ ਥੋੜੀ ਤੁਹਾਨੂੰ ਮੰਤਰੀ ਬਣਾਇਆ ਅਸੀਂ, ਵਿਧਾਨ ਸਭਾ ਤੁਹਾਨੂੰ ਗੱਟੇ ਚੱਕਣ ਵਾਸਤੇ ਭੇਜਿਆ ਜਾਂ ਲੰਗਰ ਦੀਆਂ ਬਾਲਟੀਆਂ ਚੱਕਣ ਵਾਸਤੇ ਤੁਹਾਨੂੰ ਭੇਜਿਆ? ਇਹ ਤਾਂ ਕੰਮ ਅਸੀਂ ਆਪ ਹੀ ਕਰੀ ਜਾਂਦੇ ਆ ਯਾਰ। ਇਸ ਗੱਲ ਨੂੰ ਸਮਝੋ ਪੰਜਾਬੀਓ, ਸਿਰਫ ਤੁਹਾਡੀ ਸਿੰਪਥੀ ਗੇਨ ਕਰਨ ਵਾਸਤੇ ਹੀ ਕੁਝ ਹੋ ਰਿਹਾ ਹੈ। ਇਸ ਗੱਲ ਨੂੰ ਬੜੀ ਅੰਦਰ ਤੱਕ ਜਾ ਕੇ ਸਮਝੋ ਤੇ ਇਹਨਾਂ ਨੂੰ ਸਵਾਲ ਕਰੋ ਕਿ ਮੰਤਰੀ ਸਾਹਿਬ ਚਾਹੇ ਮੌਜੂਦਾ ਹੈ ਚਾਹੇ ਸਾਬਕਾ ਹੈ, ਸਾਰਿਆਂ ਨੂੰ ਕਹੋ, ਸਾਬਕਾ ਵਾਲਿਆਂ ਦਾ ਵੀ ਕਸੂਰ ਓਨਾ ਹੀ ਹੈ, ਕਿਉਂਕਿ ਹੜ੍ਹ ਕੋਈ ਅੱਜ ਹੀ ਨਹੀਂ ਆਏ ਹੈਗੇ, ਇਹ ਵੀ ਪਹਿਲਾਂ ਤੋਂ ਹੀ ਆਉਂਦੇ ਹੈ। ਅੱਜ ਵਾਲਿਆਂ ਦਾ ਵੀ ਕਸੂਰ ਹੈ, ਇਹਨਾਂ ਨੇ ਪ੍ਰਬੰਧ ਸੁਚੱਜੇ ਨਹੀਂ ਕੀਤੇ ਹੈਗੇ, ਇਹ ਵੀ ਬਰਾਬਰ ਦੇ ਕਸੂਰਵਾਰ ਹੈ। ਜਦੋਂ ਇਹ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ ਵੀ ਤੁਹਾਡਾ ਕੰਮ ਜਿਹੜਾ ਕਰਨ ਦਾ ਸੀ ਉਹ ਤੁਸੀਂ ਕੀਤਾ ਨਹੀਂ, ਹੁਣ ਅਸੀਂ ਤੁਹਾਡੀ ਕੀਤੀ ਕਰਤੂਤ ਨੂੰ ਭੋਗ ਰਹੇ ਹਾਂ, ਹੁਣ ਤੁਸੀਂ ਸਾਡੇ ਉੱਤੇ ਆ ਕੇ ਫੋਟੋਆਂ ਖਿਚਾਣ ਆ ਜਾਂਦੇ ਹੋ ਯਾਰ।